ਪਹਿਲੀ ਵਾਰੀ ਮੈਂ ਆਪਣਾ ਅਚਤੋ ਸ਼ੁਰੂ ਕਰ ਰਹੀ ਹਾਂ ਬਿਨਾ ਬਾਦਲ ਸਾਹਿਬ ਦੇ ਅਸ਼ੀਰਵਾਦ ਸਾਡੇ ਪਾਦ ਅਮਰ ਰਹੇ ਅਮਰ ਰਹੇ ਅਮਰ ਰਹੇ ਸਾਕ ਪਾਦ ਅਮਰ ਰਹੇ ਅਮਰ ਰਹੇ ਅਮਰ ਰਹੇ ਜਿੱਥੇ ਉਹਨਾਂ ਦੀ ਕਾਰਤ ਸਾਰੇ ਸੂਬੇ ਨੂੰ ਹਮੇਸ਼ਾ ਹੀ ਮਹਿਸੂਸ ਹੋਵੇਗੀ ਅੱਜ ਮੇਰੀ ਬੈਨਾ ਦੇ ਅੱਖਾਂ ਵਿੱਚ ਵੀ ਮੇਰੇ ਵਰਗੋ ਮੇਰੇ ਵਰਗੇ ਅਥ्रू ਆ ਜਾਂਦੇ ਨੇ ਉਹਨਾਂ ਨੂੰ ਯਾਦ ਕਰਕੇ ਇਹੋ ਜੀ ਉਹਨਾਂ ਦੀ ਸੇਵਾ ਇਹੋ ਜਿਹਾ ਪਿਆਰ ਇੱਕ ਇੱਕ ਪਰਿਵਾਰ ਦੇ ਨਾਲ ਤੇ ਅੱਜ ਜਦ ਆਪਾਂ ਸੁਣਦੇ ਆ ਕਿਵੇਂ ਵਿਰੋਧੀ ਆ ਕੇ ਬਾਦਲ ਸਾਹਿਬ ਨੂੰ ਭੰਡਦੇ ਨੇ ਜਿਹੜੇ ਬਾਦਲ ਸਾਹਿਬ ਨੇ ਤੁਹਾਡੀ ਇੱਕ ਇੱਕ ਨਿੱਕੀ ਤਕਲੀਫ ਨੂੰ ਆਪਣੀ ਤਕਲੀਫ ਸਮਝ ਕੇ ਉਹਨਾਂ ਨੇ ਤੁਹਾਡੀ ਬਾਹ ਫੜੀ ਸੁੱਖ-ਦੁੱਖ ਚਾਹ ਤੁਹਾਡਾ ਸਾਥ ਦਿੱਤਾ ਅੱਜ ਬਹੁਤ ਵੱਡਾ ਦੁੱਖ ਹੁੰਦਾ ਹੈ ਕਿ ਸਿਆਸੀ ਨਾਂ ਲੈਣ ਵਾਸਤੇ ਇਹ ਵੀ ਨਹੀਂ ਕਿ ਇੱਕ ਦਰਵੇਸ਼ ਸਿਆਸਤਦਾਨ ਇਹ ਇੱਕ ਬਾਪੂ ਜਿਹੜਾ ਸਾਡੇ ਵਿੱਚ ਨਹੀਂ ਰਹਾ ਘੱਟ ਤੋਂ ਘੱਟ ਫੋਨ ਤਾਂ ਉਹਨਾਂ ਨੂੰ ਬਖਸ਼ਦੇ ਨੇ ਲੇਕਿਨ ਇਹ ਗੰਦੀ ਸਿਆਸਤ ਇਹੋ ਜੀ ਹੋ ਗਈ ਜਿਹੜੇ ਬਾਦਲ ਸਾਹਿਬ ਨੇ ਕਦੇ ਵੀ ਕਿਨੂੰ ਕਿਦੇ ਵਾਸਤੇ ਕਦੇ ਵੀ ਮਾੜਾ ਸ਼ਬਦ ਨਹੀਂ ਕਿਹਾ ਸੀ ਕਦੇ ਜ਼ਿੰਦਗੀ 'ਚ ਵੀਰੋਧੀਆਂ ਨੂੰ ਵੀ ਨਹੀਂ ਪੰਡਿਆ ਸੀ ਜਿਹੜਾ ਉਹਨਾਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੂੰ ਵੀ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਅੱਜ ਇਹੋ ਜਿਹੇ ਹਾਲਾਤ ਹੋ ਗਏ ਨੇ ਕਿ ਇਹੋ ਜੇ ਇਨਸਾਨ ਨੂੰ ਵੀ ਨਹੀਂ ਬਖਸ਼ਦੇ ਸੋ ਚਲੋ ਇਹ ਉਹਨਾਂ ਦੀ ਸੋਚ ਉਹਨਾਂ ਦੀ ਰਾਜਨੀਤੀ ਅਸੀਂ ਤਾਂ ਮਾਨ ਕਰਦੇ ਹਾਂ ਕਿ ਇਹੋ ਜਿਹਾ ਇਨਸਾਨ ਸਾਡੇ ਪਰਿਵਾਰ ਵਿੱਚ ਜਿਨ੍ਹਾਂ ਤੋਂ ਸਾਨੂੰ ਇੰਨਾ ਕੁ ਸਿੱਖਣ ਨੂੰ ਮਿਲਿਆ ਜਿਹੜੇ ਸਾਡੇ ਬਾਦਲਪਿੰਡ ਦਾ ਨਾਂ ਵੱਜਦਾ ਹੈ ਉਹ ਵੀ ਉਹਨਾਂ ਦੀ ਵੱਡੀ ਦੇਣ ਹੈ ਜਿਨ੍ਹਾਂ ਨੇ ਹਰੇਕ ਗਰੀਬ ਦੀ ਬਾਤ ਫੜੀ ਕਿਸਾਨ ਦੀ ਬਾਤ ਫੜੀ ਕਿੰਨੀਆਂ ਸਹੂਲਤਾਂ ਦਿੱਤੀਆਂ ਤੇ ਆਪਣੇ ਹਲਕੇ ਲੰਬੀ ਦੇ ਨਾਲ ਤਾਂ ਇਹੋ ਜਿਹਾ ਉਹਨਾਂ ਦਾ ਪਿਆਰ ਸੀਗਾ ਕਿ ਪਾਵੇਂ ਬਤੌਰ ਮੁੱਖ ਮੰਤਰੀ ਵੱਡੇ ਅਹੁਦੇ ਜੇ ਤੁਸੀਂ ਉਹਨਾਂ ਨੂੰ ਬਿਠਾਇਆ ਉਹ ਵੀ ਦੇਨ ਤੁਹਾਡੀ ਨਹੀਂ ਦੇ ਸਕਦੇ ਲੇਕਿਨ ਉਹਨਾਂ ਵੱਡੀ ਕੁਰਸੀਆ 'ਚ ਬਹਿ ਕੇ ਵੀ ਉਹਨਾਂ ਦਾ ਮਾਨ ਉਹਨਾਂ ਦਾ ਦਿਲ ਹਮੇਸ਼ਾ ਤੁਹਾਡੇ ਨਾਲ ਹੀ ਜੁੜਿਆ ਹੋਇਆ ਸੀ ਅੱਜ ਸਾਡੇ ਵਰਗੇ ਜਿਹੜੇ ਅਹੁਦੇ ਲੈ ਕੇ ਫਿਰਦੇ ਆ ਇਹ ਸਭ ਤੁਹਾਡੇ ਪਿਆਰ ਦੀ ਤੇ ਤੁਹਾਡੇ ਬਾਦਲ ਸਾਹਿਬ ਦੇ ਪਿਆਰ ਦੀ ਦੇਣ ਹੈ ਤੇ ਇਹ ਦੇਣ ਕਦੇ ਦੇ ਨਹੀਂ ਸਕਦੇ ਜਿੱਥੇ ਬਾਦਲ ਸਾਹਿਬ ਨੇ ਮੈਨੂੰ ਇੱਕ ਧੀ ਦੀ ਤਰ੍ਹਾਂ ਰੱਖਿਆ ਉਥੇ ਇਸ ਹਲਕੇ ਦੀ ਮੇਰੀਆ ਪੈਣਾ ਮੇਰੇ ਵੀਰਾਂ ਨੇ ਵੀ ਹਮੇਸ਼ਾ ਮੈਨੂੰ ਇੱਕ ਪਰਵਾਰ ਦੀ ਤਰ੍ਹਾਂ ਤੁਸੀਂ ਅਸ਼ੀਰਵਾਦ ਦਿੱਤਾ ਅੱਜ ਬਾਦਲ ਸਾਹਿਬ ਪਾਵੈ ਸਾਡੇ ਵਿੱਚ ਨਹੀਂ ਨੇ ਲੇਕਿਨ ਤੁਹਾਡੇ ਸਾਰਿਆਂ ਦੇ ਵਿੱਚ ਮੈਂ ਉਹਨਾਂ ਨੂੰ ਦੇਖ دیا۔ ਤੇ ਜਿਵੇਂ ਵੱਡੇ ਦੇ ਜਾਨ ਤੋਂ ਬਾਅਦ ਜਿਵੇਂ ਬੱਚੇ ਸਾਹਮਣੇ ਨੇ ਵੱਡੇ ਵਾਲੇ ਗੁਣ ਵੱਡਿਆਂ ਦੇ ਗੁਣ ਤਾਂ ਹੋ ਨਹੀਂ ਸਕਦੇ ਲੇਕਿਨ ਵੱਡੇ ਦੇ ਜਾਨ ਤੋਂ ਬਾਅਦ ਹਮੇਸ਼ਾ ਪਰਿਵਾਰ ਕਹਿੰਦਾ ਚੰਗਾ ਪੁੱਤ ਹੁਣ ਪਿਓ ਦੀ ਤਰ੍ਹਾਂ ਸਾਡੇ ਨਾਲ ਨਿਭੀ ਆਪਾਂ ਵੀ ਕੋਸ਼ਿਸ਼ ਕਰਾਂਗੇ ਕਿ ਜੇ ਮੈਂ ਬਾਦਾਂ ਸਾਥ ਤੁਹਾਡੇ ਨਾਲ ਸੀਗੇ ਉਹਨਾਂ ਦੀ ਇਹ ਖਾਏ ਹੋਏ ਰਾਤਿਸ ਤੁਹਾਡੇ ਨਾਲ ਪਰਿਵਾਰ ਦੀ ਤਰ੍ਹਾਂ ਤੁਹਾਡੇ ਨਾਲ ਨਿਭੰਦੀ ਕੋਸ਼ਿਸ਼ ਕਰਾਂਗੇ ਮੈਂ ਆਸ ਕਰਦੀ ਆ ਕਿ ਸੱਚੀ ਸੋਚੀ ਸ਼ਰਧਾਂਜਲੀ ਸਾਡੇ ਬਾਪੂ ਨੂੰ ਉਹ ਹੋਗੀ ਕਿ ਜਿਹੜਾ ਉਹਨਾਂ ਦੇ ਹੁੰਦੇ ਆਪਾਂ ਉਹਨਾਂ ਨੂੰ ਆਸ਼ੀਰਵਾਦ ਦਿੰਦੇ ਸੀ ਉਹਨਾਂ ਤੋਂ ਜਾਣ ਤੋਂ ਬਾਅਦ ਉਸ ਤੋਂ ਕਈ ਗੁਣਾ ਵੱਧ ਆਸ਼ੀਰਵਾਦ ਦੇ ਕੇ ਸਾਰੇ ਭੰਡੀਆਂ ਦਾ ਮੂੰਹ ਬੰਦ ਕਰੀਏ ਜਿਨ੍ਹਾਂ ਨੇ ਸਾਡੇ ਬਾਪੂ ਨੂੰ ਪੰਡ ਕੇ ਸਿਆਸੀ ਲਾ ਲੈਂਨ ਦੀ ਕੋਸ਼ਿਸ਼ ਕੀਤੀ ਕਿ ਲੰਬੀ ਹਲਕੇ ਦੇ ਲੋਕੀ ਆਪਦੇ ਬਾਪੂ ਦੇ ਨਾਲ ਜਤ ਸਿੰਘ ਦੇ ਦੋਸਤ ਸਰੀਰ ਦੇ ਇੱਕ ਤੌਰ ਤੇ ਇੱਥੇ ਸੀਗੇ ਤਾਂ ਵੀ ਖੜੇ ਸੀ ਤਾਂ ਭਾਵੇਂ ਹੁਣ ਸਾਡੇ ਵਿੱਚ ਨਹੀਂ ਨੇ ਅੱਜ ਵੀ ਉਹਨਾਂ ਦੀ ਸੋਚ ਦੇ ਨਾਲ ਪੈਰਾ ਦੇ ਵਾਸਤੇ ਖੜੇ ਨੇ ਸੋਮੇ